ਫੈਸਲਾ ਬਿਲਕੁਲ ਗਲਤ ਹੈ ਜਿਹੜੀਆਂ ਬੀਬੀਆਂ ਨਾਲ ਜੇ ਲੇਡੀਜ਼ ਵਾਰੀ ਜਿੰਨੇ ਆ ਉਹ ਸਾਰੀ ਧੜਾ ਧੜ ਰਕੇ ਦੰਨ ਧੱਕੇ ਇੱਕ ਦੂਜੇ ਨੂੰ ਮਾਰ ਮਾਰ ਕੇ ਚੜ੍ਹੇ ਆ ਤੇ ਜਿਹੜੇ ਇਹਨਾਂ ਨੇ ਟਿਕਟ ਫ੍ਰੀ ਕੀਤੀ ਹੈ ਲੇਡੀਜ਼ ਦੀ ਜੋ ਟਿਕਟ ਫ੍ਰੀ ਕੀਤੀ ਆ ਤੇ ਉਹਦੇ ਨਾਲ ਨਾਲ ਬਸਾਂ ਦਾ ਵੀ ਵਾਧਾ ਹੋਣਾ ਚਾਹੀਦਾ ਸੈਂਟਰ ਸਰਕਾਰ ਨੇ ਦੋ ਕਾਨੂੰਨ ਬਣਾਏ ਆ ਡਰਾਈਵਰਾਂ ਦੇ ਵਿਰੁੱਧ ਬਣਾਏ ਆ ਸੀਟਾਂ ਤੋਂ ਵੱਧ ਕੋਈ ਨਹੀਂ ਜੇ ਕੋਈ ਰਾਸਤਾ ਹੁੰਦਾ ਉਹਦਾ ਕੌਣ ਜ਼ਿੰਮੇਵਾਰ ਰਸੋ ਜੇ ਬੰਦਾ ਸਵਾਰੀ ਟਾਕੀ ਜਿਲਾਂਕੀ ਜਾਂਦੇ ਆ ਕੋਈ ਅੱਗੇ ਪਿੱਛੇ ਸਵਾਰੀ ਜੀ ਰਾਈਓ ਦਾ ਕੌਣ ਕਿ ਮੇਰਾ ਸਵਾਰੀ ਦਾ ਨੁਕਸਾਨ ਹੁੰਦਾ ਡਿੱਗਦੀ ਹੈ ਜਾਂ ਕੁਝ ਵੀ ਹੈ ਰੱਬ ਨਾ ਕਰੇ ਕੋਈ ਸਵਾਰੀ ਡਿੱਗ ਪੇ ਉਹਦਾ ਸਾਰਾ ਕੁਝ ਵੀ ਡਰਾਈਵਰ ਤੇ ਪਾ ਦਿੱਤਾ ਜਾਂਦਾ ਹੈ 52 ਸੀਟਾਂ ਨੇ 52 ਸੀਟਾਂ ਦੇ ਵਿੱਚ ਸਵਾਰੀ ਵੱਧ ਨਹੀਂ ਹੋਣੀ ਚਾਹੀਦੀ ਜੇ 52 ਤੋਂ ਆਪਾਂ ਵੱਧ ਭਾਵਾਂਗੇ ਓਵਰਲੋਡ ਮੰਨੀ ਜਾਏਗੀ ਓਵਰਲੋਡ ਦੇ ਕਾਰਨ ਕਰਕੇ ਹੀ ਸਾਰਾ ਜੋ ਹਾਸੇ ਹੋ ਰਹੇ ਆ ਹਾਂ ਔਖਾ ਬਹੁਤ ਸਾਰੀਆਂ ਦੇਖੋ ਖੜੀਆਂ ਹੋਈਆਂ ਨੇ ਪਹਿਲਾਂ ਵੀ ਸੀਟਾਂ ਤੇ ਬੈਠ ਕੇ ਜਾਣਾ ਸਾਰਾ ਸਾਨੂੰ ਉਹੀ ਚੀਜ਼ ਹੱਕਾਰ ਮਿਲਣਾ ਚਾਹੀਦਾ ਕਿ ਸੀਟਾਂ ਤੇ ਬੈਠ ਕੇ ਜਾਣਾ ਇਦਾ ਕਾਰਨ ਇਹ ਆ ਜੀ ਵੀ ਜਿਹੜਾ ਸੈਂਟਰ ਸਰਕਾਰ ਨੇ ਦੋ ਕਾਨੂੰਨ ਬਣਾਏ ਆ ਡਰਾਈਵਰਾਂ ਦੇ ਵਿਰੁੱਧ ਬਣਾਏ ਆ ਦੇਖੋ ਵੀ ਇੱਥੇ ਬੱਸਾਂ ਦੇ ਵਿੱਚ ਉਹ ਕਿੰਨੀ ਭੀੜ ਹੁੰਦੀ ਆ 100 ਤੋਂ ਪਲੱਸ ਸਵਾਰੀ ਹੋ ਜਾਂਦੀ ਆ ਜੀ ਤੇ ਉਹਦੇ ਵਿੱਚ ਜੇ ਕੋਈ ਸਵਾਰੀ ਦਾ ਨੁਕਸਾਨ ਹੁੰਦਾ ਡਿੱਗਦੀ ਹੈ ਜਾਂ ਕੁਝ ਵੀ ਹੈ ਰੱਬ ਨਾ ਕਰੇ ਕੋਈ ਸਵਾਰੀ ਡਿੱਗ ਪੇ ਉਹਦਾ ਸਾਰਾ ਕੁਝ ਵੀ ਡਰਾਈਵਰ ਤੇ ਪਾ ਦਿੱਤਾ ਜਾਂਦਾ ਹੈ ਹਾਲਾਂਕਿ ਉਹਦੇ ਵਿੱਚ ਡਰਾਈਵਰ ਦੀ ਕੋਈ ਗਲਤੀ ਨਹੀਂ ਹੁੰਦੀ ਵੀ ਜੇ 52 ਸੀਟਡ ਸਵਾਰੀ ਹੈ ਤਾਂ ਉਹਦੇ ਵਿੱਚ ਆਪਣੀ ਬੱਸ ਆ ਤੇ 100-100 ਸਵਾਰੀ ਲਈ ਜਾਂਦੀ ਹੈ ਉਹਦੇ ਵਿੱਚ ਡਰਾਈਵਰ ਦਾ ਕੋਈ ਕਸੂਰ ਨਹੀਂਗਾ ਸਰਕਾਰ ਨੂੰ ਚਾਹੀਦਾ ਵੀ ਜਿਹੜੇ ਇੱਥੇ ਬੱਸਾਂ ਦਾ ਗੈਂਤੀ ਵਧਾਈ ਜਾਵੇ ਕਮ ਸੇ ਕਮ 10000 ਬੱਸ ਦੀ ਲੋੜ ਹੈ ਪੰਜਾਬ ਨੂੰ ਇਸ ਵੇਲੇ ਜੈਸਾ ਉਹਨਾ ਅੱਧਿਆਂ ਤੇ ਰਾਸ਼ ਹੈ 10000 ਤੋਂ ਪਲੱਸ ਬੱਸ ਚਾਹੀਦੀ ਹੈ ਤੇ ਇਹਨਾਂ ਦੇ ਹੁਣ ਵਿਚਾਰੀਆਂ ਦੇ ਪੱਲੇ ਕੀ ਹੈ ਨਾ ਤੇ ਇਹਨਾਂ ਦਾ ਕੋਈ ਕੰਮ ਹੁੰਦਾ ਛੇਤੀ ਜੇ ਕਿਸੇ ਨੂੰ ਕਹਿੰਨੇ ਉਹ ਕਹਿੰਦਾ ਵੀ ਸਾਡੇ ਕੋਲੇ ਪੈਸੇ ਨਹੀਂ ਅਸੀਂ ਕਿੱਥੋਂ ਕੰਮ ਕਰਾਈਗੇ ਤੇ ਦੇਖਿਆ ਜਾਵੇ ਜਿਹੜਾ ਹੁਣ ਗੀਬੀਆਂ ਦਾ ਫ੍ਰੀ ਸਫਰ ਹੈ ਚਲੋ ਅਸੀਂ ਕਹਿੰਨੇ ਸਹੂਲਤ ਦਿੱਤੀ ਆ ਬਹੁਤ ਵਧੀਆ ਗੱਲ ਆ ਪਰ ਇਹਦਾ ਜਿਹੜਾ ਵੀ ਕਲੇਮ ਉਹ ਸਰਕਾਰ ਜਲਦੀ ਤੋਂ ਜਲਦੀ ਟਰਾਂਸਪੋਰਟ ਵਿਭਾਗ ਨੂੰ ਦੇਵੇ ਤਾਂ ਜੋ ਇਹਨਾਂ ਦੀ ਮੁਰੰਮਤ ਹੋ ਜਾਵੇ ਕਿ ਨਵੀਆਂ ਬੱਸਾਂ ਪਾਈਆਂ ਜਾ ਸਕਣ ਨਹੀਂ ਜੀ ਇਹ ਫੈਸਲਾ ਬਿਲਕੁਲ ਗਲਤ ਹੈ ਕਿਉਂਕਿ ਦੇਖੋ ਜਿਹੜੀਆਂ ਹਾਊਸ ਹੋਮ ਘਰੇ ਕੰਮ ਕਰਦੀਆਂ ਲੇਡੀਜ਼ ਐ ਉਹਨਾਂ ਲਈ ਤਾਂ ਚਲੋ ਠੀਕ ਐ ਉਹ ਤਾਂ ਕਿਵੇਂ ਨਾ ਕਿਵੇਂ ਕਰਕੇ ਐਡਜਸਟ ਕਰ ਲੈਣਗੀਆਂ ਪਰ ਜਿਹੜੀਆਂ ਕੰਮ ਤੇ ਜਾਂਦੀਆਂ ਨੇ ਉਹਨਾਂ ਲਈ ਬਹੁਤ ਹੀ ਔਖਾ ਇਹ ਹੈ ਇਹ ਫੇਸ ਨਹੀਂ ਕੀਤਾ ਜਾ ਸਕਦਾ ਇਹ ਗੱਲ ਸਹੀ ਤੇ ਮੈਂ ਤਾਂ ਇਹਦੇ ਅਗੇਂਸਟ ਐ ਪਰ ਮੈਂ ਕਈ ਵਾਰ ਇਹ ਵੀ ਹੁੰਦਾ ਦਾ ਬੱਸ ਵਿੱਚ ਜਾਂ ਫਿਰ ਬੱਸਾਂ ਦੀ ਗਿਣਤੀ ਵਧਾ ਦਿਓ 52 ਸੀਟਾ ਠੀਕ ਹੈ ਇਹਦੇ ਨਾਲ ਕਾਫੀ ਐਕਸੀਡੈਂਟਸ ਹੋ ਰਹੇ ਆ ਇਹਦੇ ਨਾਲ ਅਸੀਂ ਅਗਰੇ ਹੀ ਆ ਕਿ ਇਹ 52 ਸੀਟਾ ਇਹਨਾਂ ਨੇ ਇੱਕ ਪਾਸੇ ਸਹੀ ਹੈ ਪਰ ਦੂਜੇ ਪਾਸੇ ਇਹਨਾਂ ਨੂੰ ਬਸਾਂ ਦੀ ਗਿਣਤੀ ਜਿਹੜੀ ਹੈਗੀ ਨੇ ਉਹ ਵਧਾਣੀ ਚਾਹੀਦੀ ਜੇ ਮੰਨ ਲਓ ਬੱਸ ਦੇ ਵਿੱਚ ਪੂਰੀ ਫੋਲ ਹੋ ਗਈ ਚਾਰ ਸੀਟਾ ਰਹਿ ਗਈਆਂ ਤੇ ਫੈਮਿਲੀ ਜੇ ਪੰਜ ਦੀ ਆ ਫਿਰ ਉਹੀ ਗੱਲ ਬਿਲਕੁਲ ਸਹੀ ਕਹੀ ਹੈ ਪੂਰੀ ਫੈਮਿਲੀ ਮੰਨ ਲਓ ਕਿਸੇ ਐਮਰਜੈਂਸੀ ਦੇ ਵਿੱਚ ਕਿਤੇ ਹਸਪੀਟਲ ਹੀ ਜਾ ਰਹੇ ਆ ਬੰਦੇ ਹਨਾ ਐਮਰਜੈਂਸੀ ਹੈਗੀ ਉਹਨਾਂ ਨੂੰ ਤਿੰਨਾਂ ਨੂੰ ਸੀਟ ਮਿਲ ਗਈ ਚਾਰ ਬੰਦੇ ਟੋਟਲ ਜਾਂਦੇ ਪਏ ਤੇ ਉਹ ਇੱਕ ਦੇ ਚੱਕਰ ਚੋਂ ਤਿੰਨੇ ਉਤਰਣਗੇ ਕਿਤੇ ਅਗੇ ਮਦ ਮਰਨੂ ਹੋਇਆ ਪਿਆ ਹੋਵੇ ਬੈੱਡੇ ਤੇ ਪਿਆ ਹੋਵੇ ਉਹਨੂੰ ਮਿਲਣਾ ਹੋਵੇ ਜਾਂ ਕੁਝ ਵੀ ਐਡਮਿਟ ਹੀ ਕਰਾਣਾ ਹੋਵੇ ਉਹ ਚੀਜ਼ ਗਲਤ ਹੈ ਮੈਂ ਤਾਂ ਇਹਦੇ ਵਿੱਚ ਬਿਲਕੁਲ ਸਾਥ ਨਹੀਂ ਹੈਗੀ ਬਸਾਂ ਦੀ ਗਿਣਤੀ ਵਧਾ ਦਿੱਤੀ ਜਾਵੇ ਹਸਪੀਟਲ ਤੇ ਆਇਆ ਸੀ ਤੇ ਇੱਕ ਪੀਆਰਟੀਸੀ ਦੀ ਬੱਸ ਰੋਡਵੇਈ ਦੀ ਜਿੰਦੇ ਵਾਸਤੇ ਮੈਂ ਬਹਿਣ ਵਾਸਤੇ ਇੱਥੇ ਮੋਗਾ ਅੱਡਾ ਦੇ ਵਿੱਚ ਬੱਸ ਸਟੈਂਡ ਦੇ ਵਿੱਚ ਖੜਾ ਸੀ ਤੇ ਜਨਾਨ ਜਿਹੜੀਆਂ ਬੀਬੀਆਂ ਹਨ ਜਾਂ ਲੇਡੀ ਸਵਾਰੀ ਜਿੰਨੇ ਆ ਉਹ ਸਾਰੀ ਧੜਾ ਧੜ ਇੱਕੇ ਦਮ ਧੱਕੇ ਇੱਕ ਦੂਜੇ ਨੂੰ ਮਾਰ ਮਾਰ ਕੇ ਚੜ੍ਹੇ ਆ ਤੇ ਜਿਹੜੇ ਇਹਨਾਂ ਨੇ ਟਿਕਟ ਫ੍ਰੀ ਕੀਤੀ ਹੈ ਲੇਡੀਜ਼ ਦੀ ਜਿਹ ਟਿਕਟ ਫ੍ਰੀ ਕੀਤੀ ਆ ਤੇ ਉਹਦੇ ਨਾਲ ਨਾਲ ਆ ਬਸਾਂ ਦਾ ਵੀ ਵਾਧਾ ਹੋਣਾ ਚਾਹੀਦਾ ਕਿਉਂਕਿ ਜਿਹੜੀ 52 ਸੀਟਾਂ ਨੇ 52 ਸੀਟਾਂ ਦੇ ਵਿੱਚ ਸਵਾਰੀ ਵਧ ਨਹੀਂ ਹੋਣੀ ਚਾਹੀਦੀ ਜੇ 52 ਤੋਂ ਆਪਾਂ ਵੱਧ ਭਾਵਾਂਗੇ ਓਵਰਲੋਡ ਮੰਨੀ ਜਾਏਗੀ ਓਵਰਲੋਡ ਦੇ ਕਾਰਨ ਕਰਕੇ ਹੀ ਸਾਰਾ ਜੋ ਹਾਸੇ ਹੋ ਰਹੇ ਆ ਜੋਗੇ ওভারਲੋਡ ਦੇ ਨਾਲ ਨਾ ਗੱਡੀ ਦੀ ਬ੍ਰੇਕ ਲੱਗਣੀ ਤੇ ওভারਲੋਡ ਦੇ ਮਤਲਬ ওভারਲੋਡ ਦੇ ਕਾਰਨ ਹੀ ਜੋ ਇਹ ਛੜਕਾਂ ਦੇ ਐਕਸੀਡੈਂਟ ਹੋ ਰਹੇ ਆ ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਵੀ ਜੇ ਤੁਸੀਂ 52 ਸੀਟਾਂ ਦਾ ਐਲਾਨ ਕਰਤਾ ਵਾ ਵਧ ਨਹੀਂ ਹੋਣੇ ਚਾਹੀਦੀਆਂ ਉਹਦੇ ਨਾਲ ਬੱਸਾਂ ਦੀ ਵੀ ਗਿਣਤੀ ਵਧਾਓਰ ਸਟਾਫ ਭਰਤੀ ਹੋਰ ਨਵਾਂ ਕਰੋ ਉਹ ਲਾਲਜੀ ਤੇ ਭੁੱਲਰ ਨੇ ਜਵਾਨ ਦਿੱਤੇ ਟਰਾਂਸਪੋਰਟ ਮੰਤਰੀ ਨੇ ਬਿਆਨ ਦਿੱਤਾ ਵੀ ਨਹੀਂ ਚੜਾਉਣੀ ਜਿੰਨੇ ਸੀਟਾਂ ਉੰਨੇ ਹੀ ਵਾਰਿਆਂ ਨੂੰ ਸਵੀਟਾ ਤੋਂ ਬਾਅਦ ਕੋਈ ਨਹੀਂ ਜੇ ਕੋਈ ਹਾਦਸਾ ਹੁੰਦਾ ਉਹਦਾ ਕੌਣ ਜ਼ਿੰਮੇਵਾਰਾ ਦੱਸੋ ਜਿੰਨੇ ਸੀਟਾ ਅੰਡਰ ਲੋਡ ਗੱਡੀ ਐ ਅੰਡਰ ਲੋਡ ਗੱਡੀ ਦਾ ਅੰਡਰ ਲੋਡ ਗੱਡੀ ਦੇ ਵਿੱਚ ਕੋਈ ਨਿਸ਼ਾਨ ਨਹੀਂ ਨਾ ਹੋਊਗਾ ਜੇ ਬੰਦਾ ਸਵਾਰੀ ਟਾਕੀ ਜਿਲਾਮ ਕੀ ਜਾਂਦੀ ਆ ਕੋਈ ਅੱਗੇ ਪਿੱਛੇ ਚੀਜ਼ ਆ ਗਈ ਉਹਦਾ ਕੌਣ ਜ਼ਿੰਮੇਵਾਰ ਹੋਵੇ ਕਿੱਦਾਂ ਸਵਾਰੀਆਂ ਨੂੰ ਕਿੰਨੀ ਗੱਡੀ ਸਵਾਰੀ ਹੋ ਰਹੀ ਹੈ ਸਵਾਰੇ ਗੱਡੀਆਂ ਪਾਉਣ ਸਰਕਾਰ ਗੱਡੀਆਂ ਪਾਵੇ ਸਾਰੇ ਉਹਨਾਂ ਸਾਰੇ ਆਈ ਨੇ ਸਟਾਪ ਵਧਾਵੇ ਗੱਡੀਆਂ ਪਾਵੇ ਸਟਾਪ ਵਧਾਵੇ ਗੱਡੀਆਂ ਪਾਵੇ ਨਹੀਂ ਮੁਸ਼ਕਲਾਂ ਦਾ ਕੁਝ ਜ਼ਿਆਦਾ ਨਹੀਂ ਸਾਹਮਣਾ ਕਰਨਾ ਪਿਆ ਕਿ ਬਸ ਪਹਿਲਾਂ ਵੀ ਲੱਗੀ ਹੋਈ ਸੀਗੀ ਫ फेब्रुवारी ਵਾਲੀ ਤੇ ਉਹਦੇ ਚ ਸਾਰੀਆਂ ਫੁੱਲ ਹੋ ਗਈਆਂ ਸੀ ਹੁਣ ਦੁਬਾਰੇ ਦੂਜੀ ਬੱਸ ਆਈ ਆ ਸਾਨੂੰ ਫੁੱਲ ਮਤਲਬ ਕੀ ਸੀ ਠੀਕ ਆ ਵੀ ਸੀਟਾਂ ਪੁਰੀਆਂ ਹੋ ਚੁੱਕੀਆਂ ਸੀ ਸੀਟਾਂ ਪੁਰੀਆਂ ਹੋ ਚੁੱਕੀਆਂ ਸੀ ਕੰਜੀ ਤੇ ਉਦੋਂ ਬਾਅਦ ਬਸ ਉਦੋਂ ਬਾਅਦ ਆਬਸ ਲੱਗੀ ਆ ਕਿ ਇਹਦੀ ਵੀ ਸੀਟਾਂ ਸਾਰੇ ਮੋਸਟਲੀ ਫੁੱਲ ਹੋ ਗਈਆਂ ਨੇ ਫੁੱਲ ਖੜਾ ਕੇ ਕਿੱ데 ਲੈ ਜਾ ਰਹੇ ਨੇ ਨਹੀਂ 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 ਖੜਾ ਕੇ ਕੋਈ ਨਹੀਂ ਲੈ ਕੇ ਗਿਆ ਸਾਰੇ ਬੈਠੇ ਹੋਏ ਸੀ ਕੀ ਤੁਸੀਂ ਸਮਝਦੇ ਹੋ ਜਿਵੇਂ ਪਹਿਲਾਂ ਖੜਾ ਕੇ ਚੱਲਦੀਆਂ ਸੀਗੀਆਂ ਸਵਾਰੀਆਂ ਫੁੱਲ ਚੱਲਦੀਆਂ ਅੱਗੇ ਨਾਲ ਹੁਣ ਠੀਕ ਆ ਹੁਣ ਤੁਸੀਂ ਸਹੀ ਸਮਝਦੇ ਹੋ ਸਿਸਟਮ ਸਹੀ ਹੈ ਸਹੀ ਹੈ ਤੇ ਜਿਹੜੇ ਬੰਦੇ ਫਿਲਹਾਲ ਦੀ ਮੈਨੇ ਜੋ ਪੋਜੀਸ਼ਨ ਦੇਖ ਰਹੀ ਹਾਂ ਉਹ ਤੇ ਵੈਸਤੇ ਸਹੀ ਆ ਜਿਹੜੀਆਂ ਸਵਾਰੀਆਂ ਜਿਨ੍ਹਾਂ ਨੇ ਜ਼ਰੂਰੀ ਜਾਣਾ ਜਿਹੜੇ ਰਹਿ ਜਾ ਰਹੇ ਆ ਉਹ ਉਹਨਾਂ ਲਈ ਕੀ ਉਹਨਾਂ ਲਈ ਤਾਂ ਫਿਰ ਦੁੱਖ ਦੀ ਗੱਲ ਹੈ ਨਾ ਹਾਂ ਓਕਾ ਬਹੁਤ ਸਾਰੀਆਂ ਦੇਖੋ ਖੜੀਆਂ ਹੋਈਆਂ ਨੇ ਪਹਿਲਾਂ ਵੀ ਕੀ ਕਹਿਣਾ ਚਾਹੋ ਚਾਹਣਾ ਚਾਹੁੰਦੀ ਬਸਾਂ ਹੋਰ ਹੋਣੀਆਂ ਚਾਹੀਦੀਆਂ ਨੇ ਸੀਟਾਂ ਤੇ ਬੈਠ ਕੇ ਜਾਣਾ ਸਾਧ ਫਾਮ ਨੂੰ ਉਹ ਹੀ ਚੀਜ਼ ਹਰ ਕਾਰ ਮਿਲਣਾ ਚਾਹੀਦਾ ਕਿ ਸੀਟਾਂ ਤੇ ਬੈਠ ਕੇ ਜਾਣ ਕਿਉਂਕਿ ਜਿਹੜਾ ਦੂਰ ਸਫਰ ਕਰਦੇ ਆ ਉਹ ਖੜਕੇ ਪਿੰਨਾਂ ਜਾ ਸਕਦੇ ਕਿ ਇਹੋ ਜਿਹੇ ਲੋਕ ਵੀ ਹੈਗੇ ਨੇ ਜਿਨ੍ਹਾਂ ਦੀ ਉਮਰ ਆ ਗਈ ਵਿਚਾਰੇ ਉਹਨਾਂ ਨੂੰ ਸੀਟਾਂ ਮਿਲਦੀਆਂ ਹੀ ਨਹੀਂ ਹੈਗੀਆਂ ਬੈਠਣ ਨੂੰ ਵੀ ਨਹੀਂ ਸੀਟਾਂ ਮਿਲਦੀਆਂ ਐਮਰਜੈਂਸੀ ਵੀ ਹੈਗੀ ਹੈ ਹਾਂਜੀ